ਕਾਨ ਸਾਹਿਬ ਕੀ ਇਹ ਮਾਮਲਾ ਹੋਇਆ ਜਿਹੜੇ ਗੋਲੀ ਚੱਲਣ ਦੀ ਛੂਨਾ ਸਾਹਮਣੇ ਆ ਰਹੀ ਹੈ ਦੇਖੋ ਡੇਢ ਕੋਹ ਘੰਟਾ ਪਹਿਲੇ ਮੈਂ ਤੇ ਆਪਣੇ ਬਾਥਰੂਮ ਚ ਨਹਾ ਰਿਹਾ ਸੀ ਤੇ ਮੈਨੂੰ ਨਹਾ ਕੇ ਬਾਹਰ ਨਿਕਲਿਆ ਤੇ ਮੇਰੇ ਇੱਕ ਦੋਸਤ ਦਾ ਫੋਨ ਆਇਆ ਵੀ ਜੁਹਾਨ ਸਾਹਿਬ ਕੀ ਹੋਇਆ ਬਾਹਰ ਮੈਂ ਕੀ ਹੋਇਆ ਕਹਿੰਦੇ ਗਨਮੈਨ ਤੁਹਾਡੇ ਭੱਜੇ ਜਾ ਰਹੇ ਨੇ ਤੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਆਪਣੇ ਡਰਾਈਵਰ ਨੂੰ ਪੁੱਛਿਆ ਕਹਿੰਦੇ ਇੱਥੇ ਗੋਲੀ ਚੱਲੀ ਹੈ ਗਲੀ ਦੇ ਵਿੱਚ ਮੇਰੀ ਕੋਠੀ ਤੋਂ ਕੋਈ 7 8 10 ਕੋਠੀਆਂ ਪਿੱਛੇ ਤੇ ਗਨਮੈਨ ਪਿੱਛੇ ਭੱਜੇ ਨੇ ਉਹਦੇ ਤੇ ਲੜਕੇ ਗੋਲੀ ਚਲਾ ਕੇ ਪੈਦਲ ਹੀ ਜਾ ਰਹੇ ਸਨ ਔਰ ਬਾਅਦ ਜਿਮ ਨੂੰ ਪਤਾ ਲੱਗਾ ਵੀ ਮੇਰੇ ਗਨਮੈਨ ਰਾਜਕੁਮਾਰ ਨੇ ਉਸ ਬੰਦੇ ਨੂੰ ਫੜ ਲਿਆ ਔਰ ਉਹਦੇ ਕੋਲ ਵੈਪਨ ਵੀ ਬਰਾਮਦ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਸਰ ਕਿੰਨੇ ਵਜੇ ਟਾਈਮ ਹੋਇਆ ਇਹਦਾ ਅ ਦੋ ਘੰਟੇ ਪਹਿਲੇ ਦਾ ਹੀ ਕੀ ਕਹਿਣਾ ਚਾਹੁੰਦੇ ਹੋ ਕਿ ਇਦਾਂ ਦੀ ਵਾਰਦਾਤ ਹੋਣੀ ਇਹ ਦੇਖੋ ਗੱਲ ਇਹ ਆ ਵੀ ਇਸ ਕੇਸ ਨੂੰ ਵੈਸੇ ਤੇ ਜੋ ਮੈਂ ਮਹਿਸੂਸ ਕਰਨਾ ਕੋਈ ਉਸ ਦਾ ਜਾਤੀ ਰੰਜਿਸ਼ ਦਾ ਹੋਏ ਉਹਨਾਂ ਦੀ ਲੇਕਿਨ ਇਹਨੂੰ ਹੋਰ ਕਿਸੇ ਲੈਜੇ ਨਾਲ ਦੇਖਣਾ ਜਾਂ ਹਜੇ ਬੈ ਨਹੀਂ ਇਹ ਮناسب ਨਹੀਂ ਸਮਝਦਾ ਬਾਕੀ ਪੁਲਿਸ ਇਨਕੁਆਇਰੀ ਕਰੇਗੀ ਤੇ ਬਾਅਦ ਪਤਾ ਚੱਲੇਗਾ 2252 ਜਸਪਾਲ ਚਾਹਾਨ ਦਾ ਜੇ ਮੈਂ ਗਨ ਮੈਡਮ ਨੂੰ ਅੱਠ ਮਹੀਨੇ ਹੋ ਗਏ ਡਿਊਟੀ ਕਰਦੇ ਨੂੰ ਅੱਛਾ ਜੀ ਕੀ ਹੋਇਆ ਅੱਜ ਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚਾਹਾਨ ਦੀ ਕੋਠੀ ਲੱਗੇ ਜਿੱਦਾਂ ਆਮ ਤੌਰ ਤੇ ਬੈਠੇ ਹੋਈਦਾ ਡੇਰ ਦੋਵੇਂ ਖੁੱਲੇ ਸੀ ਜਦੋਂ ਗੋਲੀ ਦੀ ਆਵਾਜ਼ ਆਈ ਮੈਂ ਆਪਣੇ ਦੀਪੂ ਡਰਾਉਨ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਹੀ ਬੰਦੇ ਦੇ ਜਿਹਦੇ ਮੈਂ ਜਫਾ ਮਾਰ ਕੇ ਪਿਸਤਲ ਬਰਾਮਦ ਕਰਾ ਕੇ ਸ਼ਿਟੀ ਐਸਐਚਓ ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚਾਹਾਨਾ ਲੱਗਾਗਾ ਨਾ ਮੈਨ ਕਿੰਨੀ ਕੁ ਮੁਸ਼ਕਲ ਕਰਨੀ ਵੀ ਕਿੰਨਾ ਮੁਸ਼ਕਲ ਤੋਂ ਬੜੀ ਕਰਨੀ ਪਈ ਆ ਜੀ ਜੇ ਮੈਂ ਨਾਮ ਅਗਰ ਭਾਜਦਾ ਪਿਸਤਲ ਨਹੀਂ ਮਿਲਣਾ ਨਾ ਬੰਦਾ ਹੀ ਮਿਲਣਾ ਕਿੰਨੇ ਜਣੇ ਸੀ ਇੱਕ ਘੰਟਾ ਮੈਨੂੰ ਮਗਰ ਮਕਸਦ ਤੱਕ ਕਰਨੀ ਪਈ ਉਹਦੇ ਭਾਜ ਨਾਟਕ ਗਲੀ ਚ ਵੜਦਾ ਹੈ ਕਦੇ ਕਿਸੇ ਬੰਨੇ ਮੈਂ ਫੜ ਲਿਆ ਹਾਂ ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ ਨਹੀਂ ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਤਲ ਫੜਾਤਾ ਮੈਂ ਉਹਨੂੰ ਦੱਸਤਾ ਮੈਂ ਮੈਂ ਚੈਂਬਰ ਤੇ ਗੋਲੀ ਚਾੜੀ ਆ ਮੈਂ ਗੋਲੀ ਚਲਾ ਦੇਣੀ ਆ ਜਾਂ ਪਿਸਤਲ ਦੇ ਭਾਲੇ ਕਰਦੇ ਤੇ ਚੰਗੀ ਗੱਲ ਆ ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ ਬਾਕੀ ਮੇਰੇ ਜ ਪਿਸਟਲ ਮੈਂ ਆਇਆ ਨੂੰ ਜਫਾ ਮਾਰ ਕੇ ਫੜ ਲਿਆ ਮੈਂ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ ਪਿਸਟਲ ਨਾਲ ਮੇਰੇ ਬਰਾਮਤ ਕਰਾ ਕੇ ਮੈਂ ਸਿਟੀ ਦੇ ਆਇਆ ਸਤਿਵਿਦਿਵਲੇ ਕਰ ਬੰਦਾ ਕਿੱਥੇ ਆਇਆ ਬੰਦਾ ਵੀ ਸਿਟੀ ਸਤਿਵਿਦਿਵਲੇ ਕਰਦੇ ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਮਾਹੌਲ ਬੜਾ ਮਾੜਾ ਸੀ ਇਧਰੋਂ ਬੱਚੇ ਆਉਂਦੇ ਸੀ ਮੈਨੂੰ ਨਹੀਂ ਪਤਾ ਕੋਈ ਰੰਜਾ ਸੀ ਕੀ ਸੀ ਜਦੋਂ ਇਹ ਬੰਦੇ ਤੋਂ ਪਿਸਟਲ ਨਾਲ ਦੱਬ ਚੜੁੰਦਿਆਂ ਵੇਖ ਲਿਆ ਵਾ ਇਹਦੇ ਮਗਰ ਮੈਂ ਲੱਗ ਗਿਆ ਹਾਂ ਉਹ ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤਾਂ ਅਗਲੇ ਪੱਜਾਮੇ ਕਿੰਨੇ ਜਣੇ ਸੀ ਇਹ ਦੋ ਹੀ ਇੱਕ ਪਤਾ ਨਹੀਂ ਕਿੱਦੜ ਵੜ ਗਏ ਇਹਨੂੰ ਮੈਂ ਜਿਹਦੇ ਕੋਲ ਪਿਸਤਲ ਹੀ ਆ ਮੈਂ ਫੜ ਲਿਆ ਉਹਨੇ ਦੱਸਿਆ ਕੁਝ ਵੀ ਕਿਉਂ ਕੋਈ ਨਹੀਂ ਨਾ ਜੇ ਬ੍ਰਾਹਮਣੀ ਹੁਣ ਸੀਐਸਟਾਫ ਇਹਨੂੰ ਖੜਨਗੇ ਫਿਰ ਸੀਐਸਟਾਫ ਵਾਲੇ ਪੁੱਛਣਗੇ ਪਹਿਲਾਂ ਵੀ ਮੈਂ ਸੀਐਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ ਹੁਣੇ ਰਹਿ ਗਈ ਸਾਲਖੰਡ ਨੌਕਰੀ ਬਾਕੀ ਜੋ ਸਾਹਬ ਨੂੰ ਮਨਜ਼ੂਰ ਹੋ ਉਹ ਕੱਟੋ ਨਾ ਬੱਚਾ ਪੜਦਾ ਸੀ ਪੜਦਾ ਪਤਾ ਨਹੀਂ ਮੈਂ ਇੱਧਰ ਗਾ ਨਹੀਂ ਆਇਆ ਮੈਂ ਉੱਥੋਂ ਮਗਰ ਭੱਜਾ ਉਹ ਦੋ ਦੋਨੂੰ ਭੱਜਾ ਸਾਡੀ ਕੋਠੀ ਵਾਲ ਨੂੰ ਭੱਜਾ ਮਾਦਦਾ ਬੱਚਾ ਇਹ ਨਹੀਂ ਪਉਦੀ ਮੈਨੂੰ ਪਤਾ ਮੈਂ ਮਗਰ ਭੱਜਾ ਵਾਂ ਇੱਕ ਘੰਟੇ ਬਾਅਦ ਮੈਂ ਮਚਕਦਾ ਚਿੱਟੀ ਜੀ ਕਮੀਜ਼ ਪਾਈ ਤੇ ਮੋਨਾ ਹੀ ਮੋਟਾ ਲੈ ਆ ਦੁਬਾਰਾ ਕਿਤੇ ਆ ਕੇ ਪਤਾ ਲੱਗਿਆ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ ਜੋ ਕਿ ਹਾਥੀਗੇੜ ਅੰਮ੍ਰਿਤਸਰ ਦਾ ਇਸ ਇਤਿਹਾਸ ਹਾਥੀਗੇੜ ਪਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਦੇ ਯਾਰ ਦੋ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ ਅਮਨਦੀਪ ਹੌਸ ਹੋਟਲ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋਵਾਂ ਨੂੰ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਜਿਨ੍ਹਾਂ ਦੇ ਗੋਲੀ ਚੱਲੀ ਸਰ ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚ ਜੀ ਹਜੇ ਪ੍ਰੀਲੀਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ ਅਸੀਂ ਇਹ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ ਹੁਣ ਅਮੰਦੀ ਫਾਸਪੀਟਲ ਸਾਡੀ ਟੀਮ ਜਾ ਰਹੀ ਹੈ ਉਹਨਾਂ ਨੂੰ ਮਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ ਉਹਨਾਂ ਜੀ ਹਜੇ ਅਪਾਰਟ ਆਫ ਇਨਵੈਸਟੀਗੇਸ਼ਨ ਹੈ ਹਜੇ ਇਹਨੂੰ ਤਨੁਸਾਰੀ ਡਿਟੇਲ ਬਾਕੀ ਵਿੱਚ ਕਰਦੇ ਆਂ ਸਟੂਡੈਂਟਸ ਇੱਥੇ ਪੜ੍ਹਨ ਆਏ ਮੈਂ ਬ੍ਰਦਰ ਕਹਿ ਰਹੇ ਆਂ ਕਿ ਇਹ ਥੋੜੀ ਦੇਰ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਸੀਸੀਟੀਵੀ ਆਈ ਜੀ ਕੋਈ ਸਮਝ ਸੀਸੀਡੀ ਵੀਜ਼ ਹੈਗੀਆਂ ਨੇ ਜੀ ਅਸੀਂ ਸਾਰੇ ਕਿਉਂਕਿ ਸੰਗਣਾ ਇਲਾਕਾ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਆਂ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ ਥੈਂਕ ਯੂ